ਸਰ, ਤੁਸੀਂ ਇਹ ਡੌਗ ਦੇਖਿਆ ਤੁਸੀਂ ਨਾ? ਐਕਚੁਅਲੀ ਗੁੰਮ ਹੋ ਗਿਆ ਸਤਾਈ ਤਰੀਕ ਤੋਂ ਸਾਡੇ ਕੋਲ। ਅਸੀਂ ਬੱਚਿਆਂ ਦੀ ਤਰ੍ਹਾਂ ਪਾਲਿਆ ਹੋਇਆ ਇਹਨੂੰ। ਇਹਦੇ ਨਾ ਫਰੰਟ ਵਾਲੇ ਪੈਰ ਥੋੜੇ ਟੇਢੇ ਨੇ ਔਰ ਔਰ ਇਹਦੇ ਦੰਦ ਜਿਹੜੇ ਆ ਥੋੜੇ ਬਾਹਰ ਆ। ਸਰ, ਇਹਦਾ ਇੱਕੀ ਸੌ ਰੁਪਏ ਅਸੀਂ ਇਨਾਮ ਵੀ ਰੱਖਿਆ ਹੋਇਆ। ਸਰ, ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜੋ ਜਿਹਨੂੰ ਅਸੀਂ ਇੱਕ ਵਾਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ, ਇਹ ਘਰੋਂ ਮਿਸ ਹੋ ਗਿਆ, ਕਿਸੇ ਦੇ ਨਾਲ ਚਲਾ ਗਿਆ। ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀਵੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ, ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਹਾਂ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਹੁਣ ਸਾਨੂੰ ਇਹ ਦੇਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਛਪਵਾ ਕੇ ਇਹਨਾਂ ਨੂੰ ਕਰਵਾਇਆ, ਲੱਭਿਆ ਜਾਵੇ।
ਹੁਣ ਲੋਕਾਂ ਨੂੰ ਵੀ ਮਿਲ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਲੋਕਾਂ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਹਾਂ, ਪੁੱਛ ਰਹੇ ਹਾਂ। ਲੋਕ ਕਈ ਦੱਸਦੇ ਪਰ ਸੇਮ ਇਹਦੇ ਨਾਲ ਦਾ ਨਹੀਂ ਮਿਲਦੇ ਆ, ਪਰ ਨਹੀਂ ਮਿਲ ਰਿਹਾ ਇਹ। ਅਸੀਂ ਇਹਦਾ ਇਨਾਮ ਵੀ ਰੱਖਿਆ ਹੋਇਆ ਇੱਕੀ ਸੌ ਰੁਪਇਆ। ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼। ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ, ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਦੀ ਤਰ੍ਹਾਂ ਰੱਖਿਆ ਗਿਆ।
ਇਹਦੀ
ਦੇਖੋ, ਇਹ ਕੁਰਸੀ ਤੇ ਬੈਠਦਾ, ਬੈੱਡ ਤੇ ਬੈਠਦਾ, ਇਹਦਾ ਖਾਣਾ, ਫਰੂਟ ਵਗੈਰਾ ਨੇ, ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ। ਅੱਜ ਸੜਕਾਂ ਤੇ ਮਿਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਆ। ਸਭ ਅੱਗੇ ਸਾਡੀ ਰਿਕੁਐਸਟ ਹੈ, ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ, ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼।
ਬੱਚਿਆਂ ਵਾਂਗ ਰੱਖਿਆ ਹੋਇਆ।
ਹਾਂਜੀ ਹਾਂਜੀ ਜੀ, ਬਿਲਕੁਲ। ਦੇਖੋ, ਤੁਸੀਂ ਦੇਖੋ, ਕੁਰਸੀ ਤੇ ਬੈਠਦਾ, ਬੈੱਡ ਤੇ ਸੌਂਦਾ ਇਹ।
ਇਹਦੀ ਪਹਿਚਾਣ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ ਤੇ ਇਹਦੇ ਥੋੜੇ ਦੰਦ ਬਾਹਰ ਨੂੰ।
ਹਾਂਜੀ, ਇਹਦੇ ਨਾ ਪਹਿਚਾਨ ਇਹ ਹੈ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਢੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਲਸ ਬਾਹਰ ਨੇ ਇਹਦੇ ਦੰਦ।
ਜਿਹੜੇ ਡੋਗ ਚੱਕਦੇ ਆ, ਕਿਤੇ ਉਹਨਾਂ ਨੇ ਤਾਂ ਨਹੀਂ ਚੱਕਿਆ ਉਹਨਾਂ ਦਾ ਪਤਾ ਕੀਤਾ?
ਨਹੀਂ ਸਰ, ਅਸੀਂ ਆਪਾਂ ਉੱਥੇ ਵੀ ਜਾ ਕੇ ਪਤਾ ਕਰ ਲਿਆ, ਜੋ ਜਿੱਥੇ ਸਾਨੂੰ ਦੱਸ ਰਿਹਾ ਆਪਾਂ ਉੱਥੇ ਹੀ ਪਤਾ ਕਰ ਰਹੇ ਹਾਂ।
ਇੱਕ ਕਿੱਡਾ ਕੁ ਡੋਗ ਸੀ ਜਦੋਂ ਤੁਸੀਂ ਪਾਲਿਆ ਸੀ ਤੇ ਕਿੰਨਾ ਕੁ ਹੁਣ ਉਮਰ ਸੀਗੀ ਇਹਦੀ?
ਐਕਚੁਅਲੀ ਹੁਣ ਇਹਦੀ ਚਾਰ ਸਾਲ ਦੀ ਉਮਰ ਆ। ਇਹ ਛੋਟਾ ਹੁੰਦਾ ਲਿਆਂਦਾ ਗਿਆ ਇਹਨੂੰ ਤੇ ਉਸ ਤੋਂ ਬਾਅਦ ਦਾ ਇਹ ਪਾਲਿਆ ਗਿਆ ਆ। ਹੁਣ ਇਹ ਬੱਚਿਆਂ ਦੀ ਤਰ੍ਹਾਂ ਸਾਡੇ ਨਾਲ ਅਟੈਚਮੈਂਟ ਆ। ਘਰ ਖਾਣਾ ਬਣਾਉਣ ਨੂੰ ਦਿਲ ਨਹੀਂ ਕਰਦਾ। ਇਹਦੀ ਬਾਰ-ਬਾਰ ਜਗ੍ਹਾ ਦੇਖ ਦੇਖ ਕੇ ਸਾਨੂੰ ਆਪਣੇ ਆਪ ਨੂੰ ਰੋਣਾ ਆ ਰਿਹਾ ਕਿ ਬੱਚਾ ਸਾਡਾ ਕਿੱਥੇ ਚਲਾ ਗਿਆ। ਪਲੀਜ਼ ਰਿਕੁਐਸਟ ਹੈ ਸਭ ਦੇ ਅੱਗੇ, ਇਹਨੂੰ ਜਿੰਨਾ ਹੋ ਸਕੇ ਦੇਖੋ ਕਿ ਇਹ ਬੱਚੇ ਨੂੰ ਘਰ ਵਾਪਸ ਮਿਲ ਜਾਵੇ।
ਟਾਈਗਰ ਹੈ ਇਹਦਾ।
ਅਸੀਂ ਇਹਦਾ ਨਾਮ ਟਾਈਗਰ ਹੈਗਾ ਆ ਤੇ ਪਲੀਜ਼ ਜਿੱਥੋਂ ਤੱਕ ਹੋ ਸਕੇ ਨਾ ਸਾਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਦੱਸੋ। ਇਹਦਾ ਇਨਾਮ ਜਿਹੜਾ ਇੱਕੀ ਸੌ ਰੁਪਇਆ ਵੀ ਰੱਖਿਆ ਗਿਆ ਆ।
ਕਿੰਨੇ ਕੁ ਮਹੱਲਿਆਂ 'ਚ ਤੁਸੀਂ ਲੱਭ ਲਿਆ ਇਹ ਪੋਸਟਰ ਜ਼ਰੀਏ?
ਅਸੀਂ ਇਹਨਾਂ ਨੂੰ ਮੋਤੀ ਨਗਰ, ਸ਼ੇਰਪੁਰ ਚੌਂਕ, ਟੈਕਸਟਾਈਲ ਕਲੋਨੀ, ਪੂਣਾ ਕਲੋਨੀ, ਈਵਨ ਹੁਣ ਸਾਨੂੰ ਕਿਸੇ ਨੇ ਬੱਸ ਸਟੈਂਡ ਦਾ ਵੀ ਦੱਸਿਆ ਸੀ, ਇੱਥੇ ਤੱਕ ਵੀ ਆ ਗਏ ਕਿ ਸ਼ਾਇਦ ਇੱਧਰ ਨਾ ਚੀਮਾ ਚੌਂਕ ਵਾਲੀ ਸਾਈਡ ਆ ਗਿਆ ਹੋਵੇ ਜਾਂ ਇੱਧਰ ਆਏ।
ਕਿੰਨੇ ਕੁ ਦਿਨਾਂ ਤੋਂ ਲੱਭ ਰਹੇ ਹੋ?
ਦਸ ਬਾਰਾਂ ਦਿਨ ਹੋ ਚੁੱਕੇ ਆ ਜੀ ਸਰ, ਇਹਨੂੰ ਲੱਭ ਰਹੇ ਹਾਂ ਆਪਾਂ ਕੰਟੀਨਿਊਲੀ। ਹੁਣ ਹਾਰ ਕੇ ਸਾਨੂੰ ਇਹ ਵਾਲਾ ਲੱਗਿਆ ਕਿ ਅਸੀਂ ਇਸ ਨੂੰ ਬੱਚੇ ਨੂੰ ਲੱਭਿਆ ਜਾਵੇ। ਸਾਰਿਆਂ ਨੂੰ ਪੁੱਛ ਗਿੱਛ ਰਹੇ ਹਾਂ ਅਸੀਂ ਆਸ-ਪਾਸ, ਸਵੇਰ ਦੇ ਨਿਕਲੇ ਹੋਏ ਹਾਂ। ਦੇਖ ਲਓ ਜੀ, ਇਹੀ ਇਸੇ ਜਿਹੀ 'ਚ ਕੰਮ ਰਹੇ ਹਾਂ।